ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਜੋ ਆਪਾਂ ਮਾਲਕ ਦੇ ਦਰ ਤੇ ਬੈਠੇ ਹਾਂ, ਪਿਤਾ ਪਰਮਾਤਮਾ ਦੀ ਗੋਦ ਦੇ ਵਿੱਚ ਬੈਠੇ ਹਾਂ, ਕਾਹਦੇ ਵਾਸਤੇ ਬੈਠੇ ਹਾਂ? ਕਿਉਂਕਿ ਸਾਡੇ ਮਨ ਜਾਗ ਗਏ ਨੇ, ਅਸੀਂ ਨੀਂਦ ਦੇ ਵਿੱਚੋਂ ਜਾਂ ਨੀਂਦ ਤੋਂ ਬਾਹਰ ਨਿਕਲੇ ਹਾਂ। ਉਹੀ ਮਨੁੱਖ ਗੁਰੂ ਪਿਆਰਿਓ ਗੁਰੂ ਦੇ ਦਰ ਤੇ ਮੰਗਤਾ ਬਣ ਕੇ ਬੈਠ ਸਕਦਾ ਹੈ, ਜਿਨ੍ਹਾਂ ਤੇ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ, ਭਾਵ ਨੀਂਦ ਅਵਸਥਾ ਚੋਂ ਉਠਾਇਆ ਹੈ। ਕਿਉਂਕਿ ਸਤਿਗੁਰ ਫਰਮਾਨ ਕਰ ਰਹੇ ਨੇ ਕਿ ਸਾਰਾ ਜਗਤ ਨੀਂਦ ਦੇ ਵਿੱਚ ਸੁੱਤਾ ਪਿਆ ਹੈ। ਕੌਣ ਸੁੱਤਾ ਹੈ? ਤਾਂ ਗੁਰੂ ਪਿਆਰਿਓ, ਵੈਸੇ ਤਾਂ ਆਪਾਂ ਮੰਨਣ ਨੂੰ ਤਿਆਰ ਨਹੀਂ ਹੋਵਾਂਗੇ, ਕਿਉਂਕਿ ਸੰਸਾਰ ਦੇ ਵਿੱਚ ਕਿਸੇ ਨੂੰ ਵੀ ਕਹੋ ਕਿ ਭਾਈ ਤੁਸੀਂ ਸੁੱਤੇ ਪਏ ਹੋ, ਤੂੰ ਜਾਗਿਆ ਨਹੀਂ ਹੈ, ਪਰ ਕੋਈ ਮੰਨਣ ਨੂੰ ਤਿਆਰ ਨਹੀਂ ਹੋਣਾ। ਪਰ ਗੁਰੂ ਸਾਹਿਬ ਜੋ ਫਰਮਾ ਰਹੇ ਨੇ ਉਹ ਸੱਚ ਹੈ। ਗੁਰੂ ਪਿਆਰਿਓ, ਗੁਰੂ ਸਾਹਿਬ ਜੋ ਫਰਮਾ ਰਹੇ ਨੇ ਉਹ ਸੱਚ ਹੈ। ਸੱਚ ਕਿਉਂ ਹੈ? ਤੀਸਰੇ ਪਾਤਸ਼ਾਹ ਜੀ ਕਹਿ ਰਹੇ ਨੇ, ਗੁਰਬਾਣੀ ਕਦੇ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੌਦਾਂ ਸੌ ਤੀਹ ਅੰਗ, ਇਹ ਗੁਰੂ ਪਿਆਰਿਓ ਝੂਠ ਹੋ ਹੀ ਨਹੀਂ ਸਕਦਾ। ਝੂਠਾ ਕੌਣ ਹੈ? ਝੂਠਾ ਉਹ ਹੈ ਗੁਰੂ ਪਿਆਰਿਓ ਜਿਹੜਾ ਇਹਨੂੰ ਵਿਚਾਰਦਾ ਨਹੀਂ, ਵਿਚਾਰ ਕੇ ਮਨ ਦੇ ਅੰਦਰ ਬਿਠਾਉਂਦਾ ਨਹੀਂ ਔਰ ਦੁਬਿਧਾ ਦੇ ਵਿੱਚ। ਅੱਜ ਜੋ ਆਪਾਂ ਪੰਕਤੀਆਂ ਵਿਚਾਰਨੇ ਜਾ ਰਹੇ ਹਾਂ, ਇਹ ਸਾਰੀਆਂ ਗੱਲਾਂ ਗੁਰੂ ਸਾਹਿਬ ਨੇ ਇਹ 'ਚ ਦਰਜ ਕੀਤੀਆਂ ਨੇ, ਦਰਜ ਕੀਤੀਆਂ ਨੇ। ਤੇ ਆਪਣੇ ਭਾਗ ਜਾਗੇ ਨੇ ਗੁਰੂ ਪਿਆਰਿਓ, ਆਪਾਂ ਗੁਰੂ ਦੇ ਦਰ ਤੇ ਬੈਠੇ ਹਾਂ ਔਰ ਉਹ ਵੀ ਮੰਗਤੇ ਬਣ ਕੇ। ਜਦੋਂ ਆਪਾਂ ਮੰਗਤੇ ਬਣ ਕੇ ਗੁਰੂ ਦੇ ਦਰ ਤੇ ਬੈਠਾਂਗੇ ਗੁਰੂ ਪਿਆਰਿਓ, ਤਾਂ ਇੱਥੇ ਮੇਰੇ ਮਾਲਕ ਨੇ ਸਾਡੇ ਕਰਮਾਂ ਦਾ ਜਿਹੜਾ ਲੇਖਾ ਜੋਖਾ ਹੈ, ਜਿਹੜਾ ਲੇਖਾ ਸਾਤੋਂ ਗੁਰੂ ਨੇ ਜਾਂ ਧਰਮਰਾਜ ਨੇ ਲੈਣਾ ਹੈ, ਤੇ ਉਹ ਧਰਮਰਾਜ ਨੇ ਲੇਖਾ ਜ਼ਰੂਰ ਲੈਣਾ ਹੈ। ਆਪਾਂ ਕਈ ਵਾਰ ਵਿਚਾਰਾਂ ਪਾ ਰੱਖੀਆਂ ਨੇ, ਜਾਂ ਆਪਾਂ ਇੱਥੇ ਕੀਤੀਆਂ ਵੀ ਨੇ, ਜਾਂ ਸੰਗਤ ਕਰਕੇ ਵਿਚਾਰਾਂ ਪਾਈਆਂ ਨੇ ਕਿ ਅਸੀਂ ਗੁਰੂ ਪਿਆਰਿਓ ਲੇਖੇ ਜੋਖੇ ਦੇ ਵਿੱਚ ਹਾਂ, ਅਸੀਂ ਕਰਜ਼ਾਈ ਹਾਂ। ਕਾਹਦੇ ਕਰਜ਼ਾਈ ਹਾਂ ਭਾਈ? ਅਸੀਂ ਕਰਜ਼ਾਈ ਹਾਂ ਕਿ ਅਸੀਂ ਜਦੋਂ ਸਵਾਸ ਲੈ ਕੇ ਆਏ ਹਾਂ, ਉਹਦਾ ਸਾਨੂੰ ਹਿਸਾਬ ਕਿਤਾਬ ਦੇਣਾ ਪੈਣਾ ਹੈ।
ਜੋ ਅਸੀਂ ਰੋਜ਼ ਗੁਰੂ ਪਿਆਰਿਓ ਹਰ ਰੋਜ਼ ਚੌਵੀ ਘੰਟਿਆਂ ਦੇ ਅੰਦਰ ਚੌਵੀ ਹਜ਼ਾਰ ਸਵਾਸ ਸਾਨੂੰ ਪਿਤਾ ਪਰਮਾਤਮਾ ਦੇ ਰਿਹਾ ਹੈ, ਸਾਨੂੰ ਸਵਾਸ ਦੇ ਰਿਹਾ ਹੈ। ਉਹ ਜਦੋਂ ਸਵਾਸ ਗੁਰੂ ਪਿਆਰਿਓ ਫਿਰ ਉਹ ਫਰੀ ਵੀ ਨਹੀਂ ਦੇ ਰਿਹਾ ਗੁਰੂ ਪਿਆਰਿਓ। ਠੀਕ ਹੈ, ਸੰਸਾਰ ਦੇ ਜਿਵੇਂ ਚੱਲ ਰਹੇ ਇਸ ਹਿਸਾਬ ਨਾਲ ਸਾਥੋਂ ਉਹ ਪੈਸੇ ਨਹੀਂ ਲੈਂਦਾ, ਭਾਵ ਕੋਈ ਦਾਮ ਨਹੀਂ ਲੈਂਦਾ, ਪਰ ਬਿਨਾਂ ਦਾਮ ਤੋਂ ਉਹ ਦਿੰਦਾ ਵੀ ਨਹੀਂ। ਬਿਨਾਂ ਦਾਮ ਤੋਂ ਗੁਰੂ ਪਿਆਰਿਓ ਉਹ ਸਾਨੂੰ ਇਹ ਸਵਾਸ ਵੀ ਨਹੀਂ ਦਿੰਦਾ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ। ਗੁਰਬਾਣੀ ਗੁਰੂ ਪਿਆਰਿਓ ਜੋ ਸਾਨੂੰ ਦੱਸ ਰਹੀ ਹੈ ਕਿ ਇੱਕ ਸਾਡੇ ਅੰਦਰ ਜੋ ਹੱਟਾਂ ਨੇ, ਅਠਾਹਠ ਹੱਟਾਂ, ਅਠਾਹਠ ਹੱਟਾਂ ਦੇ ਵਿੱਚੋਂ ਇੱਕ ਮੁਕਤੀ ਦੀ ਹੱਟ ਹੈ। ਮੁਕਤੀ ਦੀ ਮੁਕਤੀ ਦੀ ਹੱਟ ਜਾਂ ਸਾਧੂ ਦੀ ਹੱਟ, ਉੱਥੇ ਇਹ ਸੌਦਾ ਮਿਲਦਾ ਹੈ। ਕਾਹਦਾ? ਸਵਾਸਾਂ ਦਾ। ਉੱਥੇ ਅਸੀਂ ਸਵਾਸਾਂ ਦਾ ਸੌਦਾ ਜਮ੍ਹਾਂ ਕਰਨਾ ਹੈ ਔਰ ਨਾਮ ਧਨ ਉੱਥੋਂ ਲੈਣਾ ਹੁੰਦਾ ਹੈ। ਪਰ ਮੇਰਾ ਮਾਲਕ ਕਹਿ ਰਿਹਾ ਕਿ ਬਿਨਾਂ ਦਾਮ ਤੋਂ ਤੈਨੂੰ ਉੱਥੋਂ ਸੌਦਾ ਨਹੀਂ ਮਿਲਣਾ, ਬਿਨਾਂ ਦਾਮ ਸੌਦਾ ਨਹੀਂ। ਹਾਟ, ਹਾਟ ਦਾ ਮਤਲਬ ਦੁਕਾਨ। ਜਿਵੇਂ ਪਹਿਲਾਂ ਆਪਾਂ ਪੁਰਾਤਨ ਸਮੇਂ ਵਿੱਚ ਹੱਟ ਕਹਿੰਦੇ ਸੀ ਕਿ ਹੱਟ ਤੋਂ ਕੋਈ ਫਲਾਨੀ ਚੀਜ਼ ਲਿਆਓ, ਅੱਜ ਆਪਾਂ ਦੁਕਾਨ ਕਹਿ ਦਿੰਦੇ ਹਾਂ, ਸ਼ੌਪ ਕਹਿ ਦਿੰਦੇ ਹਾਂ। ਤਾਂ ਇਸੇ ਕਰਕੇ ਗੁਰੂ ਪਿਆਰਿਓ ਉਸ ਦੁਕਾਨ ਤੇ ਵੀ ਸਾਨੂੰ ਫਰੀ ਮੇ ਸੌਦਾ ਨਹੀਂ ਮਿਲਣਾ। ਤਾਂ ਸੌਦਾ ਤਾਂ ਮਿਲੂਗਾ ਸਾਨੂੰ, ਪਰ ਉਹਦੇ ਵੱਟੇ ਸਾਨੂੰ ਦਾਮ ਦੇਣਾ ਪੈਣਾ। ਕੀ ਆ ਦਾਮ? ਕੀ ਆ? ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਉਹ ਸਾਨੂੰ ਜਿਹੜੇ ਆ ਸਵਾਸ ਹੈ, ਜਿਹੜੇ ਦਮ ਲੈ ਰਹੇ ਹਾਂ, ਸਾਹ ਲੈ ਰਹੇ ਹਾਂ, ਇਹ ਸਾਨੂੰ ਜਮ੍ਹਾਂ ਕਰਾਉਣੇ ਪੈਣਗੇ। ਅਸੀਂ ਜਦੋਂ ਇੱਕ ਇੱਕ ਸਵਾਸ ਦੇ ਨਾਲ ਮਾਲਕ ਨੂੰ ਯਾਦ ਕਰਾਂਗੇ, ਉਹਦੇ ਦਰ ਤੇ ਬੈਠ ਕੇ ਵਾਹਿਗੁਰੂ ਗੁਰਮੰਤਰ ਜਪਾਂਗੇ, ਮੁਖ ਤੋਂ ਉਚਾਰਾਂਗੇ ਵਾਹਿਗੁਰੂ ਵਾਹਿਗੁਰੂ, ਇਹ ਅਸੀਂ ਗੁਰੂ ਦੀ ਮੱਤ ਦੇ ਨਾਲ ਜਪਾਂਗੇ। ਔਰ ਜਪ ਕੇ ਜਦੋਂ ਅਸੀਂ ਵਾਹ ਬੋਲਿਆ ਨੂੰ ਸੁਣਾਂਗੇ ਔਰ ਗੁਰੂ ਬੋਲਿਆ ਉਹਨੂੰ ਵੀ ਸੁਣਾਂਗੇ, ਤਾਂ ਗੁਰੂ ਪਿਆਰੇ ਇਹ ਸਾਡਾ ਜਿਹੜਾ ਸਵਾਸ ਹੈ ਇਹ ਸਾਡਾ ਜਮ੍ਹਾਂ ਹੋ ਜਾਣਾ ਉਸ ਹੱਟ ਤੇ। ਫਿਰ ਉਸ ਹੱਟ ਤੋਂ ਸਾਨੂੰ ਨਾਮ ਧਨ ਦੇਣਾ ਹੈ। ਨਾਮ ਧਨ ਇਹਨਾਂ ਦੇ ਬਦਲੇ। ਤਾਂ ਪਹਿਲਾਂ ਅਸੀਂ ਕੀ ਕੀਤਾ? ਉਸ ਦੁਕਾਨ ਤੇ ਕੀ ਜਮ੍ਹਾਂ ਕੀਤਾ? ਆ ਸਵਾਸ। ਸਵਾਸ ਸਾਡਾ ਗੁਰੂ ਪਿਆਰਿਓ ਤਾਂ ਹੀ ਜਮ੍ਹਾਂ ਹੋਗਾ ਜਦੋਂ ਅਸੀਂ ਗੁਰੂ ਦੀ ਮੱਤ ਲੈ ਕੇ ਜਪਾਂਗੇ, ਗੁਰੂ ਦੇ ਦਰ ਤੇ ਮੰਗ ਤੇ ਬੈਠ ਕੇ ਬੈਠਾਂਗੇ, ਫਿਰ ਇਹ ਸਵਾਸ ਸਾਡੇ ਜਮ੍ਹਾਂ ਹੋ ਜਾਣਗੇ, ਫਿਰ ਸਾਨੂੰ ਗੁਰੂ ਨੇ ਨਾਮ ਧਨ ਦੇ ਦੇਣਾ ਹੈ। ਉਹ ਕਿਉਂਕਿ ਹੱਟ ਕਾਹਦੀ ਹੈ? ਉਹ ਸਾਧ ਗੁਰੂ ਹੈ, ਉਹ ਪਿਤਾ ਪਰਮਾਤਮਾ ਦੀਆਂ ਹੱਟਾਂ ਨੇ। ਤਾਂ ਗੁਰੂ ਪਿਆਰਿਓ ਫਿਰ ਜਦੋਂ ਸਾਨੂੰ ਉਹ ਉੱਥੋਂ ਸੌਦਾ ਮਿਲ ਗਿਆ, ਨਾਮ ਮਿਲ ਗਿਆ, ਫਿਰ ਅਸੀਂ ਜਿਹੜੇ ਕਰਮਾਂ ਦਾ ਸਾਡਾ ਲੇਖਾ ਜੋਖਾ ਹੈ, ਅਸੀਂ ਗੁਰੂ ਪਿਆਰਿਓ ਉਹ ਤੋਂ ਲੇਖ ਲੇਖੇ ਜੋਖੇ ਤੋਂ ਸੁਰਖਰੂ ਹੋ ਜਾਂਗੇ, ਭਾਵ ਅਸੀਂ ਬੇਚਿੰਤ ਹੋ ਜਾਂਗੇ। ਸਾਥੋਂ ਪ੍ਰਮਾਤਮਾ ਨੇ ਲੇਖਾ ਨਹੀਂ ਲੈਣਾ, ਉਹਨੇ ਜੰਮਾਂ ਨੂੰ ਹੁਕਮ ਕਰ ਦੇਣਾ ਹੈ, ਧਰਮਰਾਜ ਨੂੰ ਹੁਕਮ ਕਰ ਦੇਣਾ ਹੈ ਤੇ ਇਹ ਬੰਦੇ ਤੋਂ ਲੇਖ ਇਹ ਬੰਦਾ ਲੇਖੇ ਜੋਖੇ ਤੋਂ ਪਰੇ ਹੈ। ਕਿਉਂ? ਇਹਨੇ ਯਾਦ ਕੀਤਾ ਹੈ, ਇਹਨੇ ਸੰਗਤ ਕੀਤੀ ਹੈ, ਗੁਰੂ ਦੇ ਦਰ ਤੇ ਬੈਠਾ ਹੈ ਔਰ ਗੁਰੂ ਨੂੰ ਯਾਦ ਕੀਤਾ ਹੈ, ਤਾਂ ਇਹਨੇ ਨਾ ਸਵਾਸਾਂ ਦੇ ਬਦਲੇ ਨਾਮ ਧਨ ਇਕੱਠਾ ਕੀਤਾ ਹੈ। ਜਿਸ ਤਰ੍ਹਾਂ ਹੁਣ ਆਪਾਂ ਸਾਰੇ ਬੈਠ ਕੇ ਪਹਿਲਾਂ ਨਾਮ ਜਪ, ਵਾਹਿਗੁਰੂ ਗੁਰਮੰਤਰ ਜਪਿਆ, ਫਿਰ ਅਸੀਂ ਉਸ ਸਵਾਸਾਂ ਨੂੰ ਨਾਮ ਧਨ ਦੇ ਵਿੱਚ ਬਦਲੀ ਕਰਕੇ ਜਮ੍ਹਾਂ ਕਰਵਾਇਆ। ਹੁਣ ਅਸੀਂ ਮਨ ਨੂੰ ਥੋੜ੍ਹਾ ਸਮਝਾਉਣ ਵਾਸਤੇ ਕੁਝ ਗਿਆਨ ਲੈ ਰਹੇ ਹਾਂ ਇਹਦੇ ਪ੍ਰਤੀ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਦਰ ਤੇ ਇਸ ਜੀਵ ਦਾ ਕਰਮਾਂ ਦਾ ਲੇਖਾ ਜੋਖਾ ਹੁੰਦਾ ਹੈ। ਇਹ ਆਪਾਂ ਗੱਲ ਨੂੰ ਸਮਝਣਾ ਗੁਰੂ ਪਿਆਰਿਓ, ਅਸੀਂ ਇਹਨੂੰ ਐਵੇਂ ਨਹੀਂ ਸਮਝ ਲੈਣਾ ਕਿ ਅਸੀਂ ਜਿਹੜੇ ਸਵਾਸਾਂ ਨੂੰ ਬਿਰਥਾ ਗਵਾ ਰਹੇ ਹਾਂ, ਹੋਰ ਅਸੀਂ ਧੰਦਿਆਂ ਤੇ ਖੱਜਲ ਖਰਾਬ ਹੋ ਕੇ ਇਹ ਸਵਾਸ ਖਤਮ ਕਰ ਰਹੇ ਹਾਂ ਔਰ ਮੰਦੇ ਬੋਲ ਬੋਲ ਕੇ ਸਵਾਸ ਖਤਮ ਕਰ ਰਹੇ ਹਾਂ, ਨਿੰਦਿਆ ਚੁਗਲੀ 'ਚ ਸਵਾਸ ਖਤਮ ਕਰ ਰਹੇ ਹਾਂ, ਔਰ ਗੁਰੂ ਪਿਆਰਿਓ ਗੁਰੂ ਨੂੰ ਭੁੱਲ ਕੇ ਜੋ ਅਸੀਂ ਸਮਾਂ ਵਕਤ ਖਰਾਬ ਕਰ ਰਹੇ ਹਾਂ, ਉਹਦੇ ਵਿੱਚ ਜਿਹੜੇ ਸਵਾਸ ਖਰਚ ਹੋਏ ਨੇ ਉਹਦਾ ਹਿਸਾਬ ਮੇਰਾ ਮਾਲਕ ਕਹਿ ਰਿਹਾ ਕਿ ਤੈਨੂੰ ਉਹ ਤੇਰੇ ਕਰਮ ਬਣ ਗਏ। ਉਹ ਕੀ ਬਣ ਗਏ? ਕਰਮ। ਇੱਕ ਕਰਮ ਉਹ ਨੇ ਜੋ ਅਸੀਂ ਗੁਰੂ ਪਿਆਰਿਓ ਪਿਛਲੇ ਭੁਗਤ ਕੇ ਆਏ ਹਾਂ, ਕਰਮ ਕਰਕੇ ਹੁਣ ਅਸੀਂ ਆ ਜਾਮੇ ਦੇ ਵਿੱਚ ਭੁਗਤ ਰਹੇ ਹਾਂ। ਔਰ ਇੱਕ ਕਰਮ ਅਸੀਂ ਹਰ ਰੋਜ਼ ਨਾਲ ਨਾਲ ਕਰਮ ਕਰ ਰਹੇ ਹਾਂ।
ਜਾਂ ਚੰਗੇ ਕਰ ਰਹੇ ਜਾਂ ਮਾੜੇ ਕਰ ਰਹੇ ਹਾਂ। ਇਹ ਹੁਣ ਸਾਡੀ ਸੋਚ ਤੇ ਤੇ ਸਾਡੇ ਤੇ ਨਿਰਭਰ ਕਰਦਾ ਹੈ ਕਿ ਕਰਮਾਂ ਦਾ ਲੇਖਾ ਜੋਖਾ ਇਸ ਬੰਦੇ ਦੇ ਹੱਥ ਦੇ ਵਿੱਚ ਹੈ, ਭਾਵ ਆਪਣੇ ਹੱਥ ਦੇ ਵਿੱਚ ਹੈ। ਤਾਂ ਹੁਣ ਅਸੀਂ ਕਿਹੜੇ ਕਰਮ ਕਰ ਰਹੇ ਹਾਂ? ਭਾਵ ਹੁਣ ਅਸੀਂ ਗੁਰੂ ਦੇ ਦਰ ਤੇ ਬੈਠੇ ਹਾਂ, ਅਸੀਂ ਕਿਹੜਾ ਕਰਮ ਕਰ ਰਹੇ ਹਾਂ? ਚੰਗਾ ਕੰਮ ਕਰ ਰਹੇ ਹਾਂ, ਇਹ ਲਿਖਿਆ ਜਾ ਰਿਹਾ ਹੈ। ਹੁਣ ਇਹ ਕਰਮ ਦੇ ਇਹ ਸਮੇਂ ਦੇ ਅੰਦਰ ਜਿੰਨੇ ਵੀ ਅਸੀਂ ਸਵਾਸ ਲੈ ਰਹੇ ਹਾਂ, ਇਹ ਸਾਰੇ ਸਵਾਸ ਗੁਰੂ ਪਿਆਰਿਓ ਲੇਖੇ ਜੋਖੇ ਤੋਂ ਪਰਾਂ ਹੈ, ਇਹ ਲੇਖੇ ਜੋਖੇ ਦੇ ਵਿੱਚ ਨਹੀਂ ਆਉਣੇ। ਤਾਂ ਗੁਰੂ ਪਿਆਰਿਓ ਅਸੀਂ ਨਾਮ ਜਪ ਕੇ ਆਪਣੇ ਜੀਵਨ ਨੂੰ ਸੋਹਣਾ ਬਣਾ ਸਕਦੇ ਹਾਂ, ਸੁੰਦਰ ਬਣਾ ਸਕਦੇ ਹਾਂ, ਔਰ ਮੇਰੇ ਮਾਲਕ ਨੇ ਸਾਡੇ ਤੇ ਦਇਆ ਕਰ ਦੇਣੀ ਹੈ। ਸਤਿਗੁਰ ਦਾ ਫਰਮਾਨ ਹੈ, ਸਤਿਗੁਰ ਫਰਮਾਨ ਕਰ ਰਹੇ ਨੇ ਕਿ ਸਭਨਾ ਕਾ ਦਰ ਲੇਖਾ ਸਾਚੇ। ਕੀ ਕਹਿ ਰਿਹਾ ਕਿ ਸਭਨਾ ਕਾ ਦਰ ਲੇਖਾ ਸਾਚੇ, ਛੂਟਸ ਨਾਮ ਸੁਣਾਵਣਿਆ। ਹੁਣ ਨਾਮ ਸੁਣਾਵਣਿਆ ਕਿਹਾ ਇੱਥੇ। ਹੁਣ ਇਹਦੇ ਵਿੱਚ ਸਵਾਲ ਇੱਕ ਹੋਰ ਉੱਠ ਗਿਆ। ਛੂਟਸ ਦਾ ਭਾਵ ਤੂੰ ਤਾਂ ਹੀ ਲੇਖਿਆ ਜੋਖਿਆਂ ਤੋਂ ਸੁੱਟੇਗਾ ਜਦੋਂ ਤੂੰ ਨਾਮ ਨੂੰ ਸੁਣੇਗਾ। ਹੁਣ ਨਾਮ ਕੌਣ ਸੁਣਾ ਰਿਹਾ? ਉਹ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼ ਜਿਹੜਾ ਨਾਮ ਅਸੀਂ ਸੁਣ ਰਹੇ ਹਾਂ। ਪਰ ਸੁਣਨ ਤੋਂ ਪਹਿਲਾਂ ਨਾਮ ਤਾਂ ਤਾਂ ਹੀ ਸੁਣਾਂਗੇ ਨਾ ਜਦੋਂ ਅਸੀਂ ਨਾਮ ਨਾਮ ਨੂੰ ਅਸੀਂ ਲਵਾਂਗੇ ਗੁਰੂ ਤੋਂ, ਭਾਵ ਅਸੀਂ ਗੁਰੂ ਦੀ ਬੰਦਗੀ ਕਰਕੇ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਕਿ ਸਿੱਖ ਸਤਿਗੁਰ ਸਿੱਖ ਕੋ ਨਾਮ ਧਨ ਦੇ। ਉਹ ਨਾਮ ਧਨ ਜਦੋਂ ਅਸੀਂ ਸਾਧੂ ਦੀ ਹੱਟ ਤੋਂ ਲਵਾਂਗੇ ਗੁਰੂ ਪਿਆਰਿਓ, ਫੇਰ ਉਹਨੂੰ ਅਸੀਂ ਸੁਣਾਂਗੇ। ਜਦੋਂ ਉਹ ਅਸੀਂ ਨਾਮ ਸੁਣਨ ਲੱਗੇ, ਨਾਮ ਗੁਰੂ ਪਿਆਰਿਓ ਨਾਮ ਸੁਣਨ ਲੱਗੇ, ਤਾਂ ਸਾਡਾ ਜਿਹੜਾ ਕਰਮਾਂ ਦਾ ਲੇਖਾ ਜੋਖਾ ਖਤਮ ਹੋ ਜਾਣਾ। ਹੁਣ ਨਾਮ ਸੁਣਾਂਗੇ ਤਾਂ ਜਦੋਂ ਨਾਮ ਦੀ ਪਰਿਭਾਸ਼ਾ ਪਤਾ ਹੋਵੇ ਸਾਨੂੰ ਕਿ ਨਾਮ ਦੀ ਪਰਿਭਾਸ਼ਾ ਕੀ ਹੈ, ਨਾਮ ਕੀ ਚੀਜ਼ ਹੈ। ਨਾਮ ਨਾਮ ਕਰਦੇ ਤਾਂ ਸਾਡੀ ਜ਼ਿੰਦਗੀ ਬੀਤ ਗਈ ਸਾਰੀ, ਜਿੰਨੀ ਵੀ ਚਾਲੀ ਪੰਜਾਹ ਸਾਲ ਕਿ ਅਸੀਂ ਨਾਮ ਲੈਣ ਗਏ ਹਾਂ ਜੀ, ਸਾਨੂੰ ਨਾਮ ਦੇ ਦਿਓ, ਅਸੀਂ ਨਾ ਜਾਂ ਫਿਰ ਜੋ ਪ੍ਰਚਾਰਕ ਜਾਂ ਮਹਾਂਪੁਰਖ ਸਾਧੂ ਜ਼ਿਆਦਾਤਰ ਕੇ ਨਾਮ ਜਪੋ ਜੀ। ਪਰ ਨਾਮ ਤਾਂ ਹੀ ਜਪਾਂਗੇ, ਤਾਂ ਹੀ ਅਸੀਂ ਨਾਮ ਲਵਾਂਗੇ, ਤਾਂ ਹੀ ਨਾਮ ਨੂੰ ਸੁਣਾਂਗੇ ਉਹ ਦਰ ਤੇ ਬੈਠ ਕੇ, ਜੇ ਉਹਦੀ ਪਰਿਭਾਸ਼ਾ ਪਤਾ ਹੋਊਗਾ। ਨਾਮ ਹੈ ਗੁਰੂ ਪਿਆਰਿਓ ਪਿਤਾ ਪ੍ਰਮਾਤਮਾ ਦੇ ਮੁਖ ਦੀ ਆਵਾਜ਼, ਜਾਂ ਆਪਾਂ ਇਉਂ ਕਹਿ ਲਈਏ ਕਿ ਸੱਚ ਦੀ ਆਵਾਜ਼।
ਸੱਚ ਦੀ ਆਵਾਜ਼ ਹੈ। ਤਾਂ ਗੁਰੂ ਪਿਆਰਿਓ, ਜਦੋਂ ਉਹ ਨਾਮ ਅਸੀਂ ਪ੍ਰਮਾਤਮਾ ਤੋਂ ਲੈ ਕੇ ਉਹਨੂੰ ਸੁਣਾਂਗੇ, ਸਤਿਗੁਰ ਫਰਮਾਨ ਕਰਨੇ, ਸੂਟਤ ਸੂਟਸ ਨਾਮ ਸੁਨਾਵਣਿਆ। ਕਹਿੰਦਾ ਇਹ ਮਨੁੱਖ ਤਾਂ ਹੀ ਸੁੱਟ ਸਕਦਾ ਹੈ ਪਿਤਾ ਪਰਮਾਤਮਾ, ਜਦੋਂ ਤੁਸੀਂ ਨਾਮ ਨੂੰ ਸੁਣਾਓਗੇ ਤਾਂ ਹੀ ਸਾਡਾ ਜੀਵਨ ਸੋਹਣਾ ਬਣੇਗਾ। ਭਾਵ ਸਾਡੇ ਅੰਦਰ ਸ਼ਾਂਤੀ ਪੈਦਾ ਹੋਊਗੀ, ਸਾਡੇ ਘਰਾਂ 'ਚ ਦੁੱਖ ਕਲੇਸ਼ ਜਾਣਗੇ। ਹੁਣ ਜੇ ਅਸੀਂ ਇਹ ਕਰਮ ਚੰਗੇ ਨਹੀਂ ਕੀਤੇ, ਹੁਣ ਅਗਲੀ ਜੋ ਪੰਕਤੀ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ ਕਿ ਬੰਦਿਆ, ਜੇ ਤੂੰ ਨਹੀਂ ਇਹ ਨਾਮ ਗੁਰੂ ਤੋਂ ਲੈਤਾ ਤਾਂ ਨਾਮ ਦੀ ਪਰਿਭਾਸ਼ਾ ਨਹੀਂ ਤੂੰ ਸਮਝੀ ਔਰ ਮਨ ਦੇ ਵਿੱਚ ਨਹੀਂ ਬਿਠਾਈ, ਤਾਂ ਪਹਿਲੀ ਗੱਲ ਤਾਂ ਤੂੰ ਤੇਰਾ ਜੀਵਨ ਇਹ ਸੋਹਣਾ ਨਹੀਂ ਬਣਨਾ, ਚੰਗਾ ਨਹੀਂ ਲੱਗਣਾ। ਕਿਹਨੂੰ? ਗੁਰੂ ਨੂੰ। ਗੁਰੂ ਨੂੰ ਚੰਗਾ ਨਹੀਂ ਲੱਗਣਾ। ਦੁਨੀਆ ਦੀ ਨਜ਼ਰ ਚੰਗਾ ਹੋ ਜਾਏਗਾ ਤੂੰ, ਕੁਛ ਦਿਨਾਂ ਵਾਸਤੇ ਦੁਨੀਆ ਦੀ ਨਜ਼ਰ ਦੇ ਵਿੱਚ ਚੰਗਾ ਹੋ ਜਾਏਗਾ, ਦੁਨੀਆ ਵਾਹ ਵਾਹ ਕਹੂਗੀ ਤੇਰੀ, ਪਰ ਗੁਰੂ ਦੀ ਨਜ਼ਰ ਦੇ ਵਿੱਚ ਤੂੰ ਭੈੜਾ ਹੈ, ਭੈੜੀ ਮੱਤ ਲੈ ਕੇ ਫਿਰਦਾ ਹੈ। ਤਾਂ ਗੁਰੂ ਪਿਆਰਿਓ, ਇੱਥੇ ਫਿਰ ਮੇਰਾ ਮਾਲਕ ਕਹਿ ਰਿਹਾ ਹੈ ਕਿ ਜੇ ਤੂੰ ਆਪਣੇ ਜੀਵਨ ਨੂੰ ਸੁੰਦਰ ਬਣਾਉਣਾ ਹੈ ਤਾਂ ਇੱਕ ਕੰਮ ਕਰ, ਅਗਲੀ ਪੰਕਤੀ ਜੋ ਗੁਰੂ ਸਾਹਿਬ ਕਹਿ ਰਿਹਾ ਉਹਨੂੰ ਸਮਝਣ ਦੀ ਕੋਸ਼ਿਸ਼ ਕਰ। ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਮਨਮੁਖ ਭੂਲਾ ਠੌਰ ਨਾ ਪਾਈ। ਮਨਮੁਖ ਦਾ ਭਾਵ ਜੋ ਗੁਰੂ ਦੀ ਮੱਤ ਤੋਂ ਬਾਹਰ ਹੈ, ਜੋ ਗੁਰੂ ਦੀ ਮੱਤ ਨਹੀਂ ਮੰਨਦਾ। ਭੋਲੇ ਦਾ ਮਤਲਬ ਪਰਮਾਤਮਾ ਦੇ ਨਾਮ ਉਹਦੇ ਚੇਤੇ ਨਹੀਂ, ਜਾਤ ਚੇਤੇ ਨਹੀਂ ਕਿ ਕਿਤੇ ਵਾਹਿਗੁਰੂ ਵੀ ਹੈ, ਪਰਮਾਤਮਾ ਵੀ ਹੈ, ਰੱਬ ਵੀ ਹੈ। ਉਹ ਕਿਉਂ ਭੁੱਲਿਆ ਹੈ? ਉਹ ਪਰਿਵਾਰ ਦੇ ਮੋਹ ਦੇ ਵਿੱਚ, ਦੁਨੀਆ ਦੇ ਪਦਾਰਥਾਂ ਦੇ ਮੋਹ ਦੇ ਵਿੱਚ ਔਰ ਮਾਇਆ ਦੇ ਮੋਹ ਦੇ ਵਿੱਚ, ਭਾਵ ਉਹ ਉਹ ਚੇਤਾ ਨਹੀਂ ਹੈ ਕਿ ਰੱਬ ਵੀ ਹੈ ਕਿਤੇ, ਇਹੋ ਜਿਹੀ ਵੀ ਦੁਨੀਆ ਹੈਗੀ ਹੈ ਗੁਰੂ ਪਿਆਰਿਓ, ਇਹੋ ਜਿਹੇ ਵੀ ਗੁਰਮੁਖ, ਇਹੋ ਜਿਹੇ ਵੀ ਮਨੁੱਖ ਹੈਗੇ ਨੇ ਜਿਹੜੇ ਇੱਕ ਤਾਂ ਕਹਿੰਦੇ ਨੇ ਕਿ ਬਿਲਕੁਲ ਹੀ ਦਿਖਾਓ ਕਿੱਥੇ ਆ ਰੱਬ, ਰੱਬ ਹੈ ਹੀ ਨਹੀਂ, ਐਵੇਂ ਝੂਠੀਆਂ ਗੱਲਾਂ ਕਰੀ ਜਾਂਦੇ ਨੇ। ਉਸ ਗੁਰ ਦੂਸਰੇ ਨੰਬਰ ਤੇ ਜੀਵ ਹੈ ਜਿਹੜੇ ਕਹਿੰਦੇ ਨੇ ਵੀ ਪਰਮਾਤਮਾ ਹੈ, ਲੇਕਿਨ ਉਹ ਸੂਚੀ ਨਹੀਂ ਰੱਖਦੇ। ਹੁਣ ਤੀਜੇ ਨੰਬਰ ਤੇ ਉਹ ਗੁਰਮੁਖ ਪਿਆਰੇ ਆ ਜਿਹੜੇ ਕਹਿੰਦੇ ਆ ਵੀ ਰੱਬ ਹੈਗਾ ਜੀ ਔਰ ਅਸੀਂ ਉਪਰਾਲਾ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਦੇਖਣ ਦੇ, ਉਹਦੇ ਪ੍ਰਕਾਸ਼ ਰੂਪ ਦਰਸ਼ਨ ਕਰਨ ਦੇ। ਤਾਂ ਗੁਰੂ ਪਿਆਰਿਓ, ਇਹ ਮਨਮੁਖਾਂ ਤੇ ਭੁੱਲੇ ਹੋਏ ਦੀ ਕਹਾਣੀਆਂ। ਠੌਰ ਦਾ ਮਤਲਬ ਹੈ ਕਿ ਇਹ ਵਕਤ ਸਮੇਂ ਤੋਂ ਖੁੰਝਿਆ ਜਿਹੜਾ। ਹੁਣ ਵਕਤ ਸਮਾਂ ਕੀ ਹੈ? ਵਕਤ ਸਮਾਂ ਹੈ ਗੁਰੂ ਪਿਆਰਿਓ ਕਿ ਸਾਡਾ ਹੁਣ ਵਕਤ ਹੈ, ਸਾਡੀ ਵਾਰੀ ਹੈ ਮਾਲਕ ਨੂੰ ਮਿਲਣ ਦੀ, ਕਿਉਂਕਿ ਮਾਲਕ ਨੇ ਸਾਨੂੰ ਵਕਤ ਦਿੱਤਾ ਹੈ, ਇੱਕ ਸਮਾਂ ਦਿੱਤਾ ਹੈ, ਸਾਨੂੰ ਆਫਰ ਦਿੱਤਾ ਹੈ ਕਿ ਕੀ ਇਹ ਮਨੁੱਖਾ ਜ਼ਿੰਦਗੀ ਜਿਹੜੀ ਬੰਦਿਆ ਤੈਨੂੰ ਮਿਲੀ ਹੈ, ਤੂੰ ਹੁਣ ਤੂੰ ਰੱਬ ਨੂੰ ਮਿਲ ਸਕਦਾ ਹੈ। ਜਿੰਨਾ ਚਿਰ ਤੇਰੇ ਅੰਦਰ ਸਵਾਸ ਚੱਲਦੇ ਨੇ ਓਨਾ ਚਿਰ ਤੂੰ ਉਪਰਾਲਾ ਕਰ ਸਕਦਾ ਹੈ, ਕੋਸ਼ਿਸ਼ ਕਰ ਸਕਦਾ। ਜਦੋਂ ਸਵਾਸ ਖਤਮ ਹੋ ਗਏ ਫਿਰ ਤੇਰੀ ਆਸਾ ਚਿੰਤਾ ਖਤਮ, ਸੰਸਾਰ ਨੂੰ ਪਰਿਵਾਰ ਨੂੰ ਤੇਰਾ ਨਾਤਾ ਟੁੱਟ ਗਿਆ, ਫੇਰ ਤੂੰ ਲੇਖੇ ਜੋਖੇ ਚ ਪਵੇਂਗਾ। ਜੋ ਆਪਾਂ ਉੱਪਰਲੀ ਪੰਕਤੀ ਉਚਾਰੀ ਹੈ ਕਿ ਹਰ ਜੀਵ ਕਰਮਾਂ ਦੇ ਲੇਖੇ ਜੋਖੇ ਦੇ ਵਿੱਚ ਹੈ, ਹਿਸਾਬ ਕਿਤਾਬ ਉਹਨੂੰ ਦੇਣਾ ਪੈਣਾ ਹੈ। ਹੁਣ ਇਸ ਪੰਕਤੀ ਦੇ ਵਿੱਚ ਜੋ ਆਪਾਂ ਉੱਪਰ ਵਿਚਾਰ ਕੀਤੀ ਹੈ ਇੱਕ ਪੰਕਤੀ ਦੀ, ਉਹ ਤੋਂ ਉਲਟ ਹੈ। ਉਹਦਾ ਜੋ ਉਹ ਤੋਂ ਉਹਦਾ ਇੱਕ ਯਾਦ ਚੇਤੇ ਦੀ ਗੱਲ ਹੈ ਕਿ ਅਸੀਂ ਪਰਮਾਤਮਾ ਨੂੰ ਯਾਦ ਕਰਕੇ ਲੇਖੇ ਜੋਖੇ ਚੋਂ ਬਚ ਸਕਦੇ ਹਾਂ। ਹੁਣ ਇੱਥੇ ਗੁਰੂ ਪਿਆਰੋ ਕੀ ਹੈ ਕਿ ਪਿਤਾ ਪਰਮਾਤਮਾ ਫਰਮਾਨ ਕਰ ਰਹੇ ਨੇ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਫਰਮਾਨ ਕਰ ਰਹੇ ਨੇ ਕਿ ਮਨਮੁਖ ਭੋਲਾ ਠੌਰ ਨਾ ਪਾਏ। ਭਾਵ ਪ੍ਰਭੂ ਦੇ ਨਾਮ ਤੋਂ ਖੁੰਝਿਆ ਹੋਇਆ ਇਹ ਮਨ, ਇਹ ਮਨੁੱਖ ਮਨੁੱਖ ਇਹ ਕਰਮਾਂ ਦੇ ਲੇਖੇ ਜੋਖੇ ਤੋਂ ਨਹੀਂ ਬਚ ਸਕਦਾ। ਇਹਨੂੰ ਕੋਈ ਥਾਂ ਨਹੀਂ ਲੱਭਣੀ ਉਸ ਟਾਈਮ ਕਿ ਮੈਂ ਕਿੱਥੇ ਹਿਸਾਬ ਕਿਤਾਬ ਦਊਂ, ਕਿਉਂ ਸਵਾਸ ਖਤਮ ਹੋ ਗਏ। ਜਦੋਂ ਥਾਂ ਲੱਭਣੀ ਸੀ, ਜਦੋਂ ਅਸੀਂ ਉਸ ਥਾਂ ਤੇ ਜਾ ਕੇ ਲੇਖਾ ਜੋਖਾ ਫੜਵਾਉਣਾ ਸੀ, ਉਦੋਂ ਤਾਂ ਇਹ ਪਖੰਡਾਂ 'ਚ ਤੁਰਿਆ ਫਿਰਦਾ ਰਿਹਾ, ਉਦੋਂ ਤਾਂ ਆਪਣੇ ਹਉਮੈ ਹੰਕਾਰ 'ਚ ਤੁਰਿਆ ਫਿਰਦਾ ਰਿਹਾ, ਉਦੋਂ ਆਪਣੀ ਪਰਿਵਾਰ ਦੀ ਮਮਤਾ ਦੇ ਵਿੱਚ ਤੁਰਿਆ ਫਿਰਦਾ ਰਿਹਾ ਔਰ ਮੋਹ ਮਾਇਆ ਦੇ ਚੱਕਰਾਂ 'ਚ ਫਿਰਦਾ ਰਿਹਾ। ਉਦੋਂ ਉਹਨੂੰ ਲਾਪਰਵਾਹ ਸੀ, ਬੇਫਿਕਰ ਸੀ। ਤੇ ਪ੍ਰਮਾਤਮਾ ਪਿਤਾ ਪਰਮਾਤਮਾ ਸਾਨੂੰ ਕਹਿ ਰਹੇ ਨੇ ਕਿ ਭਾਈ ਉਹ ਬੰਦਾ ਉਹ ਕਰਮਾਂ ਦੇ ਲੇਖੇ ਜੋਖੇ ਤੋਂ ਬਚ ਨਹੀਂ ਸਕਦਾ, ਉਹਨੂੰ ਦੇਣਾ ਪੈਣਾ ਹੈ। ਔਰ ਫਿਰ ਉਹਨੇ ਥਾਂ ਲੱਭਣੀ ਆ, ਫਿਰ ਉਹਨੇ ਮਿੰਨਤਾਂ ਕਰਨੀਆਂ ਨੇ ਕਿ ਭਾਈ ਮੈਨੂੰ ਛੱਡ ਦਿਓ, ਮੈਨੂੰ ਇੱਕ ਮੌਕਾ ਦੇ ਦਿਓ, ਇੱਕ ਵਾਰੀ ਦੇ ਦਿਓ। ਪਰ ਜਦੋਂ ਵਾਰੀ ਮਿਲੀ ਹੈ ਹੁਣ ਸਾਨੂੰ ਫਿਕਰ ਨਹੀਂ ਹੈ ਗੁਰੂ ਪਿਆਰਿਓ। ਹੁਣ ਇੱਥੇ ਅਗਲੀ ਜੋ ਪੰਕਤੀ ਗੁਰੂ ਫਰਮਾ ਰਹੇ ਨੇ ਕਿ ਜਮ ਦਰ ਬਾਧਾ ਚੋਟਾਂ ਖਾਈ। ਫਿਰ ਜਦੋਂ ਜਮਾਂ ਨੇ ਛੱਡਣਾ ਨਹੀਂ ਉਹਨੂੰ ਮਿੰਨਤਾਂ ਕਰਨ ਤੇ ਵੀ, ਫਿਰ ਉਹਨੂੰ ਕਟਾਰੇ 'ਚ ਖੜਾ ਕਰ ਦੇਣਾ ਹੈ ਧਰਮਰਾਜ ਕੋਲ। ਫਿਰ ਉੱਥੇ ਆਪਣੇ ਕੀਤੇ ਹੋਏ ਔਗਣਾਂ ਦਾ ਗੁਰੂ ਪਿਆਰਿਓ ਉਹ ਜਿਹੜਾ ਹਿਸਾਬ ਕਿਤਾਬ ਆ ਜਮਰਾਜ ਨੇ ਆਪਣੇ ਦਰ ਤੇ ਮੰਗਣਾ ਹੈ, ਕਹਿਣਾ ਹੈ ਭਾਈ ਤੂੰ ਹੁਣ ਆਪਣਾ ਹਿਸਾਬ ਕਿਤਾਬ ਦੇ, ਹਿਸਾਬ ਕਿਤਾਬ ਦੇ ਔਰ ਤੂੰ ਇਹ ਸਵਾਸਾਂ ਦਾ ਕੀਤਾ ਕੀ ਹੈ, ਕੀ ਕੀਤਾ ਹੈ।
ਤੂੰ ਇਹ ਸਵਾਸਾਂ ਦਾ ਉਹਦਾ ਹਿਸਾਬ ਕਿਤਾਬ ਦੇ, ਤੂੰ ਕੀਤਾ ਕੀ ਹੈ ਹੁਣ ਤੱਕ, ਕਿਉਂ ਜ਼ਿੰਦ ਕਿਵੇਂ ਜ਼ਿੰਦਗੀ ਬਰਬਾਦ ਕੀਤੀ ਹੈ, ਕਿਉਂ ਤੂੰ ਲੇਖੇ ਜੋਖੇ 'ਚ ਆਇਆ ਹੈ। ਇਹ ਸਾਰਾ ਉਹਨੇ ਗੁਰੂ ਪਿਆਰਿਓ ਫਿਰ ਸਾਥੋਂ ਹਿਸਾਬ ਮੰਗਣਾ ਹੈ। ਫਿਰ ਹਿਸਾਬ ਅਸੀਂ ਦੇ ਨਹੀਂ ਪਾਵਾਂਗੇ, ਕਿਉਂ ਕੀਤਾ ਹੀ ਕੁਛ ਨਹੀਂ, ਅਸੀਂ ਕਿੱਥੋਂ ਹਿਸਾਬ ਦੇਵਾਂਗੇ ਗੁਰੂ ਪਿਆਰਿਓ? ਲੇਖੇ ਜੋਖੇ ਤੇ ਛੁੱਟ ਨਹੀਂ ਸਕਦੇ। ਪਿਤਾ ਪਰਮਾਤਮਾ ਫਰਮਾਨ ਕਰ ਰਹੇ ਨੇ, ਜਮ ਦਰ ਬੱਧਾ ਚੋਟਾਂ ਖਾਏ। ਕਹਿੰਦਾ ਫਿਰ ਉਹ ਚੋਟਾਂ ਖਾਏਗਾ। ਕੌਣ ਮਾਰਨਗੇ ਚੋਟਾਂ ਭਾਈ? ਜਮ ਮਾਰਨਗੇ। ਜਮ ਜਮਾਂ ਨੇ ਫਿਰ ਜਮਾਂ ਦੀ ਮਾਰ ਪੈਣੀ ਹੈ ਗੁਰੂ ਪਿਆਰਿਓ। ਤੇ ਧਰਮਰਾਜ ਫਿਰ ਜਦੋਂ ਅਸੀਂ ਲੇਖੇ ਜੋਖੇ ਤੋਂ ਬਚ ਨਹੀਂ ਸਕਾਂਗੇ, ਫਿਰ ਸਾਨੂੰ ਚੁਰਾਸੀ ਲੱਖ ਜੂਨੀਆਂ ਚੋਂ ਉਹਨੇ ਧੱਕਾ ਫੇਰ ਦੇ ਦੇਣਾ ਸਾਡੀ ਸੋਚ ਕਰਮਾਂ ਦੇ ਅਨੁਸਾਰ। ਹੁਣ ਗੁਰੂ ਪਿਆਰਿਓ, ਜੇ ਅਸੀਂ ਮੁਕਤੀ ਪਾਉਣੀ ਆ ਆਪਣੀ ਜਨਮ ਮਰਨ ਤੋਂ, ਤਾਂ ਅਗਲੀ ਪੰਕਤੀ, ਕਿਉਂ ਇੱਕ ਪੰਕਤੀ 'ਚ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਨੇ, ਭਾਵ ਆਪਰੇਸ਼ਨ ਸਵਾਲ ਕਰਦੇ ਨੇ, ਫਿਰ ਅਗਲੀ 'ਚ ਉਹ ਸਾਨੂੰ ਜਵਾਬ ਰਾਹੀਂ ਦੱਸਦੇ ਨੇ ਕਿ ਭਾਈ ਤੂੰ ਆਹ ਕੰਮ ਕਰੇਗਾ ਤਾਂ ਤੇਰਾ ਲੇਖਾ ਜੋਖਾ ਖਤਮ ਹੋ ਜਾਏਗਾ। ਹੁਣ ਇਸ ਪੰਕਤੀ ਵਿੱਚ ਵੀ ਕਹਿ ਰਹੇ ਨੇ ਕਿ ਬਿਨ ਨਾਮੇ ਕੋ ਸੰਗ ਨਾ ਸਾਥੀ। ਇਹ ਵੀ ਕਿੱਡੀ ਸੋਹਣੀ ਗੱਲ ਕਹੀ ਹੈ ਗੁਰੂ ਪਿਆਰਿਓ, ਬਿਨ ਨਾਮੇ ਕੋ ਸੰਗ ਨਾ ਸਾਥੀ, ਮੁਕਤੇ ਨਾਮ ਧਿਆਵਣਿਆ। ਕਹਿੰਦਾ ਤੇਰੀ ਮੁਕਤੀ ਨਹੀਂ ਹੋਣੀ ਨਾਮ ਧਿਆਨ ਤੋਂ ਬਿਨਾਂ, ਨਾਮ ਤੈਨੂੰ ਧਿਆਉਣਾ ਪੈਣਾ ਹੈ, ਤੇ ਨਾਮ ਤੋਂ ਬਿਨਾਂ ਤੇਰਾ ਕੋਈ ਸਾਥੀ ਨਹੀਂ ਹੈ। ਹੁਣ ਜਮਦੂਤਾਂ ਨੇ ਉਹ ਸਾਥੀ ਸਾਡਾ ਥੋੜਾ ਬਣਨਾ ਹੈ, ਜਾਂ ਧਰਮਰਾਜ ਨੇ ਕਹਿਣਾ ਮੇਰਾ ਮਿੱਤਰ ਆਇਆ ਹੈ, ਇਹ ਨਹੀਂ ਉੱਥੇ ਕੋਈ ਗੁਰੂ ਪਿਆਰੇ ਕਿਸੇ ਨੇ ਕਹਿਣਾ। ਉੱਥੇ ਤਾਂ ਸਾਥੋਂ ਲੇਖਾ ਜੋਖਾ ਮੰਗਣਾ ਹੈ, ਨਹੀਂ ਦਿੱਤਾ ਜਾਊਗਾ ਤਾਂ ਫਿਰ ਅਸੀਂ ਦੁਨੀਆ 'ਚ ਜਾਵਾਂਗੇ। ਗੁਰੂ ਪਿਆਰੇ, ਫਿਰ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਭਾਵ ਅੱਗੇ ਦੀ ਗੱਲ ਤਾਂ ਜਿਹੜਾ ਲੇਖਾ ਜੋਖਾ ਹੈ ਹੀ ਹੈ, ਇਹ ਲੋਕ ਦੇ ਵਿੱਚ ਵੀ ਉਹਨੇ ਫਿਰ ਚੋਟਾਂ ਖਾਂਦਾ ਹੈ। ਕਿਹੜੀਆਂ? ਦੁੱਖ ਲੱਗਦੇ ਨੇ, ਕਲੇਸ਼ ਕਲੇਸ਼ ਹੁੰਦੇ ਨੇ, ਔਰ ਚੋਟਾਂ ਤੋਂ ਨਹੀਂ ਬਚ ਸਕਦਾ। ਜੇ ਚੋਟਾਂ ਤੋਂ ਆਪਾਂ ਕਲੇਸ਼ਾਂ ਚੋਂ ਦੁੱਖ ਚੋਂ ਬਚਣਾ ਚਾਹੁੰਦੇ ਹਾਂ ਤਾਂ ਉਸ ਪਰਮ ਪਿਤਾ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਤੇਰਾ ਸੰਗੀ ਸਾਥੀ ਕੋਈ ਨਹੀਂ ਬਣ ਸਕਦਾ। ਇੱਕ ਨਾਮ ਹੀ ਦਾਰੂ ਹੈ, ਇੱਕ ਨਾਮ ਹੀ ਇਸ ਤਰ੍ਹਾਂ ਦੀ ਦਾਰੂ ਹੈ ਕਿ ਸਾਰੇ ਜਿੰਨੇ ਦੁੱਖਾਂ ਦਾ ਇਹ ਨਾਮ ਹੀ ਇੱਕ ਦਾਰੂ ਹੈ ਗੁਰੂ ਪਿਆਰੇ। ਮੇਰਾ ਵੈਦ ਗੁਰੂ ਗੋਬਿੰਦਾ। ਤਾਂ ਗੁਰੂ ਪਿਆਰਿਓ, ਜਮਾਂ ਦੀਆਂ ਜਿਹੜੀਆਂ ਇਹ ਚੋਟਾਂ ਨੇ ਉਹਨਾਂ ਤੋਂ ਬਚਣਾ ਹੈ ਤਾਂ ਅਸੀਂ ਨਾਮ ਦੀ ਪਰਿਭਾਸ਼ਾ ਨੂੰ ਸਮਝ ਲਈਏ। ਨਾਮ ਦੀ ਪਰਿਭਾਸ਼ਾ ਸਮਝ ਕੇ ਫਿਰ ਅਸੀਂ ਗੁਰੂ ਪਿਆਰੇ ਇਹਨਾਂ ਸਾਰੇ ਝੰਜਟਾਂ ਤੋਂ ਅਸੀਂ ਬਚਣ ਦੀ ਕੋਸ਼ਿਸ਼ ਕਰੀਏ, ਬਚਣ ਦੀ ਕੋਸ਼ਿਸ਼ ਕਰੀਏ। ਆਓ ਗੁਰੂ ਪਿਆਰਿਓ, ਫਿਰ ਮੇਰਾ ਮਾਲਕ ਸਾਡੇ ਤੇ ਮਿਹਰਾਂ ਕਰੇ ਕਿ ਸਾਨੂੰ ਵੀ ਮੱਤ ਦੇਵੇ ਕਿ ਸਾਡੇ ਵੀ ਇਹ ਬਾਣੀ ਸਮਝ ਆ ਜੇ, ਗੁਰੂ ਸਾਹਿਬ ਕੀ ਕਹਿ ਰਹੇ ਨੇ, ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ, ਸਾਨੂੰ ਮੰਨਣ ਦੀ ਹਿੰਮਤ ਦੇਵੇ, ਸਮਝਣ ਦੀ, ਬੂਝਣ ਦੀ, ਤਾਂ ਅਸੀਂ ਵੀ ਦੁਬਿਧਾ ਵਾਧਾ ਆਵੇ ਜਾਏ, ਇਹਦੇ ਵਿੱਚੋਂ ਸਾਡੀ ਮੁਕਤੀ ਹੋ ਜੇ ਆਉਣ ਜਾਣ ਤੋਂ। ਤੇ ਕਿ ਹੁਣ ਸਾਡੇ ਕੋਲ ਵਕਤ ਆ, ਸਾਡੀ ਵਾਰੀ ਆ। ਗੁਰੂ ਪਿਆਰਿਓ, ਮੇਰੇ ਮਾਲਕ ਨੇ ਬਹੁਤ ਵੱਡਾ ਤਰਸ ਕੀਤਾ ਹੈ ਜੋ ਹਰ ਰੋਜ਼ ਆਪਾਂ ਗੁਰੂ ਘਰ ਦੇ ਵਿੱਚ ਸਤਿਗੁਰਾਂ ਦੇ ਸਨਮੁਖ ਬੈਠ ਕੇ ਵਿਚਾਰਾਂ ਗੁਰੂ ਦੀਆਂ ਵਡਿਆਈਆਂ ਕਰਦੇ ਹਾਂ, ਅਕਥ ਕਥਾ ਕਰਦੇ ਹਾਂ। ਗੁਰੂ ਪਿਆਰੇ, ਕਰਾ ਕੌਣ ਰਿਹਾ? ਮੇਰਾ ਮਾਲਕ ਕਰਾ ਰਿਹਾ। ਤਾਂ ਸੰਗਤ ਜੀ, ਇੱਥੋਂ ਤੱਕ ਜੋ ਵਿਚਾਰਾਂ ਆਪਾਂ ਕੀਤੀਆਂ ਨੇ, ਮੇਰੇ ਮਾਲਕ ਨੇ ਆਪ ਕਿਰਪਾ ਕੀਤੀ ਹੈ। ਹਰ ਆਪੇ ਹੀ ਮਤ ਦੇਵੇ ਸੁਆਮੀ, ਹਰ ਆਪੇ ਬੋਲ ਬੁਲਾਵੇ, ਚੌਥੇ ਪਾਤਸ਼ਾਹ ਜੀ। ਤਾਂ ਆਓ ਭੁੱਲਾਂ ਦੀ ਆਪਾਂ ਗੁਰੂ ਸਾਹਿਬ ਤੋਂ ਮਾਫੀ ਮੰਗੀਏ ਕਿ ਵਿਚਾਰਾਂ ਕਰਦਿਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਮੇਰਾ ਮਾਲਕ ਔਰ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ ਜੀ। ਇਸੇ ਤਰ੍ਹਾਂ ਮੇਰਾ ਮਾਲਕ ਸਾਤੋਂ ਸੇਵਾ ਲੈਂਦਾ ਰਹੇ ਤੇ ਸਤਿਗੁਰ ਕਿਰਪਾ ਕਰਨ, ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੇ ਮੇਰਾ ਮਾਲਕ, ਭਜਨ ਦਾ ਪ੍ਰਤਾਪ ਕਰੇ ਔਰ ਸਾਰਿਆਂ ਦੇ ਕਾਰਜ ਰਾਸ ਕਰੇ ਔਰ ਸਤਿਗੁਰ ਸਾਰਿਆਂ ਦੇ ਸਿਰ ਤੇ ਮਿਹਰ ਤੇ ਹੱਥ ਰੱਖੇ, ਕਦਮ ਚੱਲਿਆ ਲੇਖੇ ਲਾਵੇ, ਸੰਗਤ ਕੀਤੀ ਲੇਖੇ ਲਾਵੇ। ਭੁੱਲਾਂ ਚੁੱਕਾਂ ਮਾਫ ਕਰਿਓ ਜੀ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।